ਜਿਹੜਾ ਸਭ ਤੋਂ ਜ਼ਿਆਦਾ ਉਹ ਦੇਖੋ ਇਹ ਹੱਥੋਂ ਖਾ ਰਿਹਾ। ਸੰਜੋਗ, ਚਲੋ ਫਿਰ, ਚਲੋ ਫਿਰ ਆ ਜਾਓ। ਤੇ ਬਈ ਉਹ ਉੱਪਰ ਇੱਕ ਸਟੋਰ ਜਿਹਾ ਬਣਾਇਆ ਆਪਾਂ ਨੇ ਸਮਾਨ ਸਮੂਨ ਰੱਖਣ ਨੂੰ। ਤੇ ਇੱਧਰ ਬਈ ਆਪਣੀ ਇੱਕ ਮੌਂਟੀ ਬਣਾ ਦੀ ਉੱਪਰ, ਤੇ ਬਾਕੀ ਉੱਪਰ का ਏਰੀਆ ਆ ਗਿਆ ਸਾਰਾ ਦੇਖੋ। ਇਹ ਨਾਮ ਹੈ ਇਸਕਾ?
ਕੱਟੀ।
ਇਹ ਹਮਾਰੀ
ਚੰਨੂ ਚੰਨੂ।
ਚੰਨੋ, ਚੰਨੋ ਆ ਜੋ ਹਮਾਰੀ ਵੀ। ਤੇ ਉਹ ਹਮਾਰਾ ਮੋਟੂ ਆ, ਦੇਖ ਲਓ, ਇਹ ਜੋ ਦੇਖ ਜਿਹੜਾ ਸ਼ੈਤਾਨੀਆਂ ਕਰ ਰਿਹਾ।
ये इसकी आंख आंख में देखो कितनी अच्छी है।
ਇਹ ਉਹ ਕੌਣ ਆ?
इसका पता नहीं।
इसका ਨਾਮ ਕੀ ਰੱਖਿਆ ਵਾ?
इसकी ਅੱਖਾਂ ਦੇਖ ਲਓ।
तो इसकी ਅੱਖਾਂ ਵੀ ਬਹੁਤ ਸ਼ੈਤਾਨ ਆ ਦੇਖੋ।
ਅੱਖਾਂ ਕਿੰਨੀ ਘੈਂਟ ਹੈ।
ਲੀਲੀ ਅੱਖਾਂ ਵਾਲਾ ਕੱਟਾ ਬਈ ਉਹ, ਇਸਕਾ ਨਾਮ ਆ ਮੈਜੀ। ਓਏ ਕੁੱਤੇ ਮੋਟੂ। ਤੇ ਵੀ ਇੱਧਰ ਦੇਖ ਲਓ, ਜੋ ਆਪਣਾ ਵੀ ਘਰ ਆ ਜਿਹੜਾ, ਤੇ ਸਾਰਾ ਦੇਖੋ ਜੋ ਅੱਗ ਅੱਗ ਆਪਾਂ ਨੇ ਨਵਾਂ ਪਾਇਆ ਤੇ ਇਹ ਵੀ ਪਾਇਆ ਥੋੜਾ ਟਾਈਮ ਹੋਇਆ ਜਿਹੜਾ। ਤੇ ਉਸ ਤੇ ਪਹਿਲਾਂ ਆਪਣਾ ਪਿਛਲਾ ਘਰ ਤਾਂ ਉਹ ਵੀ ਦਿਖਾਉਂਦੇ। ਉੱਧਰ ਆ ਬਈ ਆਪਣਾ ਬਾੜਾ, ਤੇ ਉਹ ਬਈ ਆਪਣਾ ਦੇਖੋ ਨਵਾਂ ਘਰ ਬਣਿਆ ਜਿਹੜਾ ਇਬ। ਤੇ ਜੋ ਪੋਰਚ ਆ ਗਿਆ ਬਈ ਆਪਣਾ, ਤੇ ਮੋਟੂ ਆਪਣੇ ਗੈਲ ਗੈਲ ਆ ਦੇਖੋ। ਤੇ ਇੱਧਰ ਬਈ ਦੇਖੋ, ਇੱਧਰ ਬਣਾਗਾ ਹਜੇ ਕਿਵੇਂ ਮਿਸਤਰੀਆਂ ਕੰਮ ਅਜੇ। ਇੱਕ ਕਮਰਾ ਉਹ ਆ ਬਈ ਦੇਖੋ, ਪਹਿਲਾ ਕਮਰਾ ਉਹ, ਤੇ ਇੱਧਰ ਪੋਰਚ ਆ ਗਿਆ।
ਇਹ ਖੁੱਲੇ ਖੁੱਲੇ।
ਤੇ ਇੱਧਰ ਬਈ ਆਪਣੀ ਰਸੋਈ ਆ ਗਈ, ਤੇ ਉਹ ਹਾਲ ਆ ਗਿਆ ਸਾਰਾ ਲੋਬੀ। ਤੇ ਬਈ ਇੱਧਰ ਇੱਕ ਕਮਰਾ ਉਹ ਆ ਗਿਆ, ਤੇ ਉਹ ਵੀ ਪੁਰਾਣਾ ਹੀ ਕਮਰਾ ਆਪਣਾ ਅਟੈਚਮੈਂਟ ਕਰਿਆ ਵਾ ਲੈਂਟਰ ਸਾਰਾ ਵਿੱਚ। ਤੇ ਇੱਧਰ ਦੇਖੋ ਉਸ ਤੇ ਬਈ ਜੋੜ ਕਾ, ਕਿਉਂਕਿ ਪਹਿਲਾਂ ਪਿੱਛਾ ਆਪਣੀ ਪੁਰਾਣੀ ਤੇ ਉਸ ਕੇ ਗੱਲ ਆਪਾਂ ਅਟੈਚਮੈਂਟ ਕਰਦੇ। ਇੱਧਰ ਦੇਖੋ, ਤੇ ਇੱਧਰ ਆਪਣਾ ਜੋਤ ਘਰ ਆ ਗਿਆ, ਤੇ ਇੱਧਰ ਇੱਕ ਕਮਰਾ ਆ ਗਿਆ, ਪੁਰਾਣਾ ਕਮਰਾ ਬਈ ਉਹ ਗੈਲ ਜਿਹੜਾ ਜੋੜਿਆ, ਤੇ ਉਹ ਵੀ ਪੋਰਚ ਵੀ ਪੁਰਾਣਾ। ਤੇ ਇੱਕ ਕਮਰਾ ਜੋ ਆ ਗਿਆ ਬਈ ਦੇਖੋ।
इस कमरे में गेट।
ਤੇ ਅਜੇ ਵੀ ਇਸਕਾ ਕੰਮ ਸਾਰਾ ਅੱਧਾ ਪਿਆ ਅਜੇ। ਚਲੋ ਫਿਰ ਹੋਰ। ਸੈਕਿੰਡ ਜੋਤ ਘਰ ਪਈ ਉਹ ਆ ਗਿਆ ਆਪਣਾ ਇੱਕ, ਤੇ ਉਹ ਵੀ ਇੱਧਰ ਲੋਬੀ ਆ ਗਈ ਇੱਕ, ਤੇ ਇੱਕ ਕਮਰਾ ਬਈ ਇੱਧਰ ਆ ਗਿਆ ਦੇਖੋ। ਤੇ ਇੱਕ ਉਹ ਵਿੱਚ ਨੂੰ ਰਾਹ ਆਪਣਾ ਦੋਵੇਂ ਪਾਸੇ ਨੂੰ, ਤੇ ਇੱਧਰ ਰਸੋਈ ਆ ਗਈ, ਤੇ ਇੱਧਰ ਵੀ ਦੁਕਾਨ ਆ ਗਈ ਦੇਖੋ। ਤੇ ਇੱਧਰ ਆਪਣਾ ਜਿਹੜਾ ਦੂਸਰਾ ਰਸਤਾ ਵੀ ਛੋਟਾ ਗੇਟ ਆ ਦੇਖੋ, ਬਾਹਰ ਗਲੀ ਆ ਗਈ ਇੱਧਰ। ਤੇ ਬਾਕੀ ਉਹ ਇੱਧਰ ਦੇਖ ਲਓ, ਇੱਧਰ ਇੱਕ ਛੋਟਾ ਜਿਹਾ ਕਮਰਾ। ਹੋਰ ਸਹਿਜ?
ਇਹ ਸਟੋਰ ਰੂਮ ਹੈ ਸਾਡਾ।
Store room. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਰਹੀ ਜਿਹੜੀ ਅਠਾਈ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਬਈ ਸ਼ਾਮ ਕੇ ਵੱਜ ਗਏ ਪੰਜ। ਤੇ ਅੱਜ ਮਹਾਰਾਜ ਫੈਮਿਲੀ ਬਲੌਗ, ਦੂਸਰਾ ਬਲੌਗ ਆ ਜਿਹੜਾ ਸੈਕਿੰਡ ਬਲੌਗ ਫੈਮਿਲੀ ਬਲੌਗ, ਤੇ ਨਾਲ ਆਪਣੇ ਵੀ ਸਹਿਜ ਤੇ ਸੰਜੋਗ। ਤੇ ਉਹ ਇੱਕ ਮਾਰਾ ਦੇਖ ਸ਼ੈਤਾਨੀ ਮੋਟੂ, ਤੇ ਉਹ ਬਈ ਹਟ ਨਹੀਂ ਰਿਹਾ ਦੇਖੋ ਇੱਧਰ ਇਸਕੇ ਲੱਛਣ, ਤੇ ਮਨ ਨੂੰ ਤੰਗ ਕਰ ਰਿਹਾ ਕਿ ਵੀਡੀਓ ਨਹੀਂ ਬਣਾਉਣ ਦੇ ਰਿਹਾ ਬਈ, ਪਰ ਇਹਨੂੰ ਵੀ ਆਪਾਂ ਮਿਲਾਵਾਂਗੇ ਤੁਹਾਨੂੰ। ਤੇ ਅੱਜ ਬਾਈ ਆਪਣੇ ਸੈਕਿੰਡ ਬਲੌਗ ਨੂੰ ਆਪਾਂ ਦਿਖਾਵਾਂਗੇ ਤੁਹਾਨੂੰ। ਕੀ ਦਿਖਾਈਏ?
ਘਰ।
ਘਰ ਤਾਂ ਵੀ ਇਹ ਕਹਿ ਰਹੇ ਆ ਅੱਜ ਆਪਾਂ ਆਪਣੇ ਸੈਕਿੰਡ ਬਲੌਗ ਮਾ ਆਪਾਂ ਘਰ ਦਿਖਾਈਏ ਤੁਹਾਨੂੰ।
ਘਰ। ਹੋਮ।
ਤੇ ਅੱਜ ਕੇ ਬਲੌਗ ਮਾ ਆਪਾਂ ਦਿਖਾਈਏ ਆਪਣਾ ਹੋਮ। ਤੇ ਬਾਕੀ ਚਲੋ ਫਿਰ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਹੋਮ। ਤੇ ਇੱਧਰ ਦੇਖ ਲਓ ਵੀ ਇਸਕੇ ਸ਼ੈਤਾਨ ਕੇ ਲੱਛਣ ਦੇਖੋ, ਇਹ ਦੇਖੋ ਬਈ।
ਯੋ ਆਪਣਾ ਪਹਿਲਾ ਘਰ।
ਤੇ ਜੋ ਵੀ ਮੈਨੂੰ ਕਹਿ ਰਿਹਾ ਵੀ ਮੈਨੂੰ ਵੀਡੀਓ ਲਿਓ ਤੇ ਉਹ ਇਸਕੇ ਲੱਛਣ ਦਿਖਾਵਾਂ ਤੁਹਾਨੂੰ ਪਹਿਲਾਂ। ਤੇ ਚਲੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਘਰ ਫਿਰ। ਤੇ ਚਲੋ ਫਿਰ ਇੱਧਰ ਦੇਖ ਲਓ ਬਈ ਮਾਰੇ ਮੋਟੂ ਕੇ ਲੱਛਣ। ਛੱਡ ਦੇ, ਚੱਲ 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 ਚੱਲ, ਮੈਂ ਮੈਂ ਫਿਰ ਦੇਖ ਲੈ। ਨਹੀਂ ਛੱਡ, ਫਿਰ ਲੈ ਕੇ ਜਾਣਗੇ ਤੈਨੂੰ।
ਲੇਕਾ ਨਹੀਂ ਜਾਂਦੇ ਫਿਰ।
ਨਹੀਂ ਛੱਡ ਦੇ, ਛੱਡ ਛੱਡ। ਇਹ ਦੇਖ ਲਓ ਵੀ ਮੋਟੂ ਕੇ ਲੱਛਣ। ਹਟ।
ਇਹਨੂੰ ਪਹਿਲੀ ਜਾਣ
ਮੈਂ ਨਾ ਛੱਡ ਦੇ, ਚੱਲ ਭਰਾ, ਚੱਲ ਚੱਲ ਉਧਰ ਉਧਰ ਚੱਲ, ਉਧਰ ਉਧਰ ਚੱਲ ਚੱਲ।
ਇਹਨੂੰ ਪਹਿਲੀ ਜਾਣਕੀ ਹੋ ਗਈ।
ਆਰ ਮੈਂ ਚੱਲ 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 ਚੱਲ, ਛੱਡ ਦੇ, ਬਸ ਬਸ ਬਸ। ਮੈਂ
ਬਸ ਬਹੁਤ ਪਿਆਰ ਕਰ ਲਿਆ।
ਚੱਲ, ਛਿੜਕਦਾ ਹੀ ਨਹੀਂ, ਮਾਰ ਸਭ ਕੁਛ। ਚੱਲ ਬਾਹਰ, ਬਾਹਰ ਚੱਲ, ਬਾਹਰ ਚੱਲ ਬਾਹਰ। ਔਰ ਫੇਰ ਫੇਰ ਚੱਲ ਉਧਰ ਉਧਰ ਚੱਲ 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 ਬਾਹਰ ਚੱਲ, ਛੱਡ, ਚੱਲ ਉਧਰ ਉਧਰ ਚੱਲ, ਉਧਰ ਬੈਠ, ਉਧਰ ਬੈਠ, ਉੱਥੇ ਬੈਠ, ਉੱਥੇ ਬੈਠ ਜਾ।
ਨਿਵੇਦ।
ਬੈਠਦਾ ਨਹੀਂ ਫਿਰ, ਛੱਡ ਦੇ ਸਭ, ਛੱਡ ਦੇ, ਛੱਡ ਦੇ। ਚੱਲ ਆਪਾਂ ਪਹਿਲਾਂ ਪਹਿ- ਪਹਿਲਾਂ ਫਿਰ ਫਿਰ ਮਿਲਾਵਾਂਗੇ ਤੈਨੂੰ, ਤੈਨੂੰ ਮਿਲਾਵਾਂਗੇ ਫਿਰ।
ਜੇ ਛੱਡਾਂ ਫੇਰ ਆਓ।
ਫਿਰ ਉਹ ਦੇਖ ਕੇ ਕਹਿਣਗੇ ਤੈਨੂੰ ਬਈ ਸ਼ੈਤਾਨ ਹੈ ਤੂੰ, ਗੰਦਾ ਕੁੱਤਾ ਇਹਨੂੰ, ਫਿਰ ਇਹਨੂੰ ਕਹਿਣਗੇ ਤੈਨੂੰ ਸਾਰੇ। ਚੱਲ ਛੱਡਦਾ ਨਹੀਂ ਫਿਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਰਹੀ ਜਿਹੜੀ ਉਨੱਤੀ ਤਰੀਕ ਤੇ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਸੰਜੋਗ ਬਈ ਬੈਠੇ ਆ ਸਹਿਜ ਤੇ ਸੰਜੋਗ। ਦੇਖ ਲਓ ਇੱਧਰ ਦੇਖੋ ਬਈ, ਇਹ ਫ੍ਰੀ ਫਾਇਰ ਕੇ ਬਹੁਤ ਜ਼ਿਆਦਾ ਸ਼ੌਕੀਨ ਆ ਦੋਏ, ਅੱਖਾਂ ਦੇਖ ਲਓ ਇਹਨਾਂ ਦੀ। ਤੇ ਹੁਣ ਬਈ ਅੱਜ ਆਪਣਾ ਇਹ ਸੈਕਿੰਡ ਬਲੌਗ ਆ ਤੇ ਇਸ ਮਾ ਅੱਜ ਆਪਾਂ ਆਪਣਾ ਦਿਖਾ ਕੇ ਦਿਖਾਈਏ ਤੇ ਹੋਮ। ਉਹ ਬਈ ਇੱਕ ਤਾਂ ਜੋ ਹਮਾਰਾ ਸ਼ੈਤਾਨੀ ਬੱਚਾ, ਛੱਡ ਦੇ ਛੱਡ ਦੇ, ਚਲੋ ਦੇ। ਇੱਕ ਤੇ ਉਹ ਹਮਾਰੇ ਘਰ ਮਾ ਬਹੁਤ ਇੱਕ ਸ਼ੈਤਾਨ ਸ਼ੈਤਾਨੀਆਂ ਕਰਾ ਜਿਹੜਾ ਸਭ ਤੋਂ ਜ਼ਿਆਦਾ। ਉਹ ਦੇਖੋ ਇਹ ਹੱਥੋਂ ਖਾ ਰਿਹਾ। ਸੰਜੋਗ ਚਲੋ ਫਿਰ, ਚਲੋ ਫਿਰ ਆ ਜਾਓ ਵੀ ਮਿੱਤਰੋ। ਤੇ ਆਪਾਂ ਨੇ ਆਪਣੇ ਪਿਛਲੇ ਬਲੌਗਾਂ ਵਿੱਚ ਤੁਹਾਨੂੰ ਦਿਖਾਇਆ ਬਈ ਇਹ ਸਾਰਾ ਕੁਝ, ਪਰ ਅੱਜ ਬਈ ਆਪਣੇ ਸੈਕਿੰਡ ਫੈਮਿਲੀ ਬਲੌਗ ਮਾ ਸੰਜੋਗ ਹੋਰ ਕਹਿ ਰਿਹਾ ਵੀ ਆਪਾਂ ਆਪਣਾ ਘਰ ਦਿਖਾਈਏ।
अरे ये देखो,
ਤੇ ਬਈ ਉਹ ਦੇਖੋ ਆਪਣੀ ਡੰਗਰ।
इसका भी देख लो।
ਤੇ ਉਹ ਮਾਰੀ ਕੀ ਨਾਮ ਹੈ ਇਸਕਾ?
ਕੱਟੀ नहीं, ਚੰਨੂ ਚੰਨੂ।
ਇਹ ਮਾਰੀ ਚੰਨੋ, ਚੰਨੋ ਆ ਜੋ ਮਾਰੀ ਵੀ।
केशव।
ਤੇ ਉਹ ਮਾਰਾ ਮੋਟੂ ਆ, ਦੇਖ ਲਓ ਇਹ ਜੋ ਦੇਖ ਜਿਹੜਾ ਸ਼ੈਤਾਨੀਆਂ ਕਰ ਰਿਹਾ।
ये इसकी आंख आंखों में देखो कितनी अच्छी है।
ਇਹ ਉਹ ਕੌਣ ਆ?
इसका पता नहीं नाम।
ਇਸਕਾ ਨਾਮ ਕੀ ਰੱਖਿਆ ਵਾ?
ये देखो इसकी ਅੱਖਾਂ ਦੇਖ ਲਓ, ਅੱਖਾਂ।
तो इसकी ਅੱਖਾਂ ਵੀ ਬਹੁਤ ਸ਼ੈਤਾਨ ਆ ਦੇਖੋ, ਲੀਲੀ ਅੱਖਾਂ ਵਾਲਾ ਕੱਟਾ ਬਈ ਉਹ, ਇਸਕਾ ਨਾਮ ਆ ਮੈਜੀ।
ਅੱਖਾਂ ਕਿੰਨੀ ਘੈਂਟ ਹੈ।
ਓਏ ਕੁੱਤੇ ਮੋਟੂ, ਤੇ ਵੀ ਇੱਧਰ ਦੇਖ ਲਓ, ਜੋ ਆਪਣਾ ਵੀ ਘਰ ਆ ਜਿਹੜਾ, ਤੇ ਸਾਰਾ ਦੇਖੋ ਜੋ ਅੱਗਾ ਅੱਗਾ ਆਪਾਂ ਨੇ ਨਵਾਂ ਪਾਇਆ ਤੇ ਇਹ ਵੀ ਪਾਇਆ ਥੋੜਾ ਟਾਈਮ ਹੋਇਆ ਜਿਹੜਾ।
यो हमारी अरे यो यो इसकी दोनों, ये दोनों भाई बहन।
ਤੇ ਉਸ ਤੇ ਪਹਿਲਾਂ ਆਪਣਾ ਪਿਛਲਾ ਘਰ ਤਾਂ ਉਹ ਵੀ ਦਿਖਾਉਂਦੇ। ਉੱਧਰ ਆ ਬਈ ਆਪਣਾ ਬਾੜਾ, ਤੇ ਉਹ ਬਈ ਆਪਣਾ ਦੇਖੋ ਨਵਾਂ ਘਰ ਬਣਿਆ ਜਿਹੜਾ ਇਬ। ਤੇ ਜੋ ਪੋਰਚ ਆ ਗਿਆ ਬਈ ਆਪਣਾ, ਤੇ ਮੋਟੂ ਆਪਣੇ ਗੈਲ ਗੈਲ ਆ ਦੇਖੋ। ਤੇ ਇੱਧਰ ਬਈ ਦੇਖੋ, ਇੱਧਰ ਬਣਾਗਾ ਹਜੇ ਕਿਵੇਂ ਮਿਸਤਰੀਆਂ ਕੰਮ ਅਜੇ। ਇੱਕ ਕਮਰਾ ਉਹ ਆ ਬਈ ਦੇਖੋ, ਪਹਿਲਾ ਕਮਰਾ ਉਹ, ਤੇ ਇੱਧਰ ਪੋਰਚ ਆ ਗਿਆ।
पहला कमरा ये खुले खुले ऊपर से दिखा दे
ਤੇ ਇੱਧਰ ਬਈ ਆਪਣੀ ਰਸੋਈ ਆ ਗਈ, ਤੇ ਉਹ ਹਾਲ ਆ ਗਿਆ ਸਾਰਾ ਲੋਬੀ। ਤੇ ਬਈ ਇੱਧਰ ਇੱਕ ਕਮਰਾ ਉਹ ਆ ਗਿਆ, ਤੇ ਉਹ ਵੀ ਪੁਰਾਣਾ ਹੀ ਕਮਰਾ ਆਪਾਂ ਨੇ ਅਟੈਚਮੈਂਟ ਕਰਿਆ ਵਾ ਲੈਂਟਰ ਸਾਰਾ ਵਿੱਚ।
एक ऊपर
ਤੇ ਇੱਧਰ ਦੇਖੋ ਉਸ ਤੇ ਬਈ ਜੋੜ ਕਾ, ਕਿਉਂਕਿ ਪਹਿਲਾਂ ਪਿੱਛਾ ਆਪਣੀ ਪੁਰਾਣੀ ਤੇ ਉਸਕੇ ਗੱਲ ਆਪਾਂ ਅਟੈਚਮੈਂਟ ਕਰਦੇ। ਇੱਧਰ ਦੇਖੋ, ਤੇ ਇੱਧਰ ਆਪਣਾ ਜੋਤ ਘਰ ਆ ਗਿਆ। ਤੇ ਇੱਧਰ ਇੱਕ ਕਮਰਾ ਆ ਗਿਆ, ਪੁਰਾਣਾ ਕਮਰਾ ਬਈ ਉਹ ਗੈਲ ਜਿਹੜਾ ਜੋੜਿਆ, ਤੇ ਉਹ ਵੀ ਪੋਰਚ ਵੀ ਪੁਰਾਣਾ। ਤੇ ਇੱਕ ਕਮਰਾ ਜੋ ਆ ਗਿਆ ਬਈ ਦੇਖੋ।
इस कमरे में देख
ਤੇ ਅਜੇ ਵੀ ਇਸਕਾ ਕੰਮ ਸਾਰਾ ਅੱਧਾ ਪਿਆ ਅਜੇ। ਚਲੋ ਫਿਰ ਹੋਰ। ਤੇ ਸੈਕਿੰਡ ਜੋਤ ਘਰ ਪਈ ਉਹ ਆ ਗਿਆ ਆਪਣਾ ਇੱਕ, ਤੇ ਉਹ ਵੀ ਇੱਧਰ ਲੋਬੀ ਆ ਗਈ ਇੱਕ, ਤੇ ਇੱਕ ਕਮਰਾ ਬਈ ਇੱਧਰ ਆ ਗਿਆ ਦੇਖੋ। ਤੇ ਇੱਕ ਉਹ ਵਿੱਚ ਨੂੰ ਰਾਹ ਆਪਣਾ ਦੋਵੇਂ ਪਾਸੇ ਨੂੰ, ਤੇ ਇੱਧਰ ਰਸੋਈ ਆ ਗਈ, ਤੇ ਇੱਧਰ ਬਈ ਦੁਕਾਨ ਆ ਗਈ ਦੇਖੋ। ਤੇ ਇੱਧਰ ਆਪਣਾ ਜਿਹੜਾ ਦੂਸਰਾ ਰਸਤਾ ਵੀ ਛੋਟਾ ਗੇਟ ਆ ਦੇਖੋ, ਬਾਹਰ ਗਲੀ ਆ ਗਈ ਇੱਧਰ। ਤੇ ਬਾਕੀ ਉਹ ਇੱਧਰ ਦੇਖ ਲਓ, ਇੱਧਰ ਇੱਕ ਛੋਟਾ ਜਿਹਾ ਕਮਰਾ। ਹੋਰ ਸਹਿਜ
ये स्टोर रूम है ਸਾਡਾ।
ਸਟੋਰ ਰੂਮ। ਤੇ ਬਈ ਉਹ ਬਾਥਰੂਮ ਆ ਗਿਆ ਦੇਖੋ, ਇਹਨੂੰ ਭੁੱਲ ਗਏ ਤੇ ਆਪਾਂ। ਤੇ ਇੱਧਰ ਬਾਥਰੂਮ ਆ, ਤੇ ਇੱਧਰ ਵੀ ਪੌੜੀਆਂ ਦੇਖੋ ਅੰਦਰ ਨੂੰ ਹੀ ਜਿਹੜੀ ਚੜਵਾਈਆਂ ਆਪਾਂ ਨੇ, ਦੂਸਰੀ ਪਰਲੀ ਸਾਈਡ ਵੀ ਬਾਹਰ ਨੂੰ ਆ ਤੇ ਇੱਧਰ ਨੂੰ ਅੰਦਰ ਚੜਵਾਈਆਂ। ਤੇ ਬਈ ਉਹ ਉੱਪਰ ਇੱਕ ਸਟੋਰ ਜਿਹਾ ਬਣਾਇਆ ਆਪਾਂ ਨੇ ਸਮਾਨ ਸਮੂਨ ਰੱਖਣ ਨੂੰ। ਤੇ ਇੱਧਰ ਬਈ ਆਪਣੀ ਇੱਕ ਮੌਂਟੀ ਬਣਾ ਦੀ ਉੱਪਰ, ਤੇ ਬਾਕੀ ਉੱਪਰ ਕਾ ਏਰੀਆ ਆ ਗਿਆ ਸਾਰਾ ਦੇਖੋ। ਬਈ ਉਹ ਉੱਪਰ ਕਾ ਏਰੀਆ ਆ ਗਿਆ ਜੋ ਆਪਣਾ ਜਿਹੜਾ ਪਹਿਲਾਂ ਖੁੱਡਾ ਬਣਾਇਆ ਹੋਇਆ ਵੀ ਕਬੂਤਰ ਰੱਖੇ ਹੋਏ ਇਸ ਵਾਰ। ਤੇ ਇੱਧਰ ਆਪਣਾ ਸਾਰਾ ਦੇਖੋ ਖਾਲੀ ਆ ਗਿਆ, ਤੇ ਲੈਂਟਰ ਉੱਪਰ ਦਾ। ਤੇ ਉਹ ਟੈਂਕੀ ਆ ਬਈ, ਇੱਕ ਟੈਂਕੀ ਉਹ ਪਈ ਤੇ ਇੱਕ ਉਹ ਰਮ ਨਵੀਂ ਰੱਖੀ ਆ। ਤੇ ਇੱਧਰ ਆਪਣੀ ਮੌਂਟੀ ਆ ਗਈ, ਇੱਧਰ ਵੀ ਹਜੇ ਕੰਮ ਰਹਿ ਰਿਹਾ ਬਈ, ਤੇ ਤਲੇ ਦਾ ਵੀ ਅੱਗੇ ਦਾ ਪਿਆ। ਤੇ ਇਹ ਮਿੱਤਰੋ ਆਪਾਂ ਨੇ ਦਿਖਾ ਦੀ ਆਪਣਾ ਆਪਣਾ ਸਾਰਾ ਘਰ, ਤੇ ਪਰਲਾ ਬਈ ਬਾੜਾ ਰਹਿ ਗਿਆ, ਤੇ ਬਾੜੇ ਮਾ ਜੇ ਆਪਾਂ ਅਗਲੇ ਬਲੌਗ ਮਾ ਦਿਖਾਵਾਂਗੇ। ਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੇ ਲਾਈਕ ਸ਼ੇਅਰ ਜ਼ਰੂਰ ਕਰਿਓ। ਅੱਗਾ ਤੁਹਾਨੂੰ ਫੇਰ ਅਗਲੇ ਬਲੌਗ ਮਾ ਨਵਾਂ ਕੁਝ ਦਿਖਾਵਾਂਗੇ। ਤੇ ਬਾਕੀ ਵੀਡੀਓ ਵਧੀਆ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਮੋਟੂ ਮੋਟੂ ਤੋਂ ਕੀ ਕਹੋਗਾ, ਕੀ ਕਹੋਗਾ? ਇੱਧਰ ਦੇਖ, ਯੋ ਦੇਖ, ਯੋ ਦੇਖੋ ਬਈ ਉਹ ਨਹੀਂ ਹਟਦਾ ਅੱਜ। ਤੇ ਬਾਕੀ ਬਈ ਉਹ ਵੀ ਮਾਰਾ ਇੱਕ ਘੈਂਟ ਜਿਹਾ ਮਾਰਾ ਕੁੱਤਾ। ਤੇ ਉਹ ਦੇਖੋ ਬਈ, ਦੇਖੋ, ਜੋ ਦੇਖ ਮੋਟੂ, ਜੋ ਦੇਖ, ਜੋ ਦੇਖ, ਜੋ ਦੇਖ, ਉਹ ਦਿਲੋਂ। ਬਾਕੀ ਵੀਰੋ, ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।